ਆ ਜਾਣਗੀਆਂ।
ਚੱਲ ਬਾਈ।
ਸਕੀਮ ਤਾਂ ਊਂ ਹੀ ਲਾ ਲੈਂਦੇ ਨਾ ਪਿੰਡਾਂ ਵਾਲੇ।
ਹੈਂ?
ਪਿੰਡਾਂ ਵਾਲੇ ਸਕੀਮ।
ਆਪਣੇ ਕੋਲੇ ਹੋਰ ਹੈ ਕੀ ਆ? ਸਕੀਮਾਂ ਹੀ ਆ ਕਰ ਲਗਾ।
ਇਹਨੂੰ ਐਂ ਕਰ ਬਿੱਟੂ, ਇੱਧਰ ਰੱਖ ਥੋੜਾ ਜਿਹਾ।
ਇੱਧਰ ਰੱਖਾਂ।
ਭਾਰਾ ਬਹੁਤ ਆ ਨਾ, ਇੱਟ ਹਲਕੀ ਆ।
ਹਾਂ, ਤੂੰ ਆ ਖਿੱਚ ਲੈਣਾ ਨਾ, ਤਾਂ ਹੀ ਤਾਂ ਇੱਟ ਹੋ ਜਾਂਦੀ ਹੈ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਓਏ ਤੇਰੀ ਨੂੰ ਆ ਕੇ ਜਾਮਣਾ ਖਾ ਲਓ ਜੀ ਸਵੇਰੇ ਸਵੇਰੇ, ਦੇਖੋ ਜਰਾ ਡਿੱਗਦੀਆਂ। ਹਾਂ, ਸ਼ੂਗਰ ਤੋਂ ਬਹੁਤ ਚੰਗੀਆਂ ਹੁੰਦੀਆਂ ਇਹ, ਹਮਣਾ। ਖਾ ਖਾ ਹੁਣ ਸ਼ੂਗਰ ਕਰਾ ਲਈ।
ਵਾਲ ਵਗਦੇ ਸਰੀਰ 'ਚ, ਉਹਨੂੰ ਵੀ ਖਤਮ ਕਰਦੀਆਂ।
ਅੱਛਾ ਯਾਰ, ਮੇਰੇ ਨਾਸਾਂ ਤੇ ਨਾ ਡੰਡਾ ਮਾਰੀਂ ਬਸ ਤੂੰ।
ਨਹੀਂ ਵੱਜਦਾ।
ਹਾਂ, ਖਾ ਤਾਂ ਲੈ ਕੇ ਇੱਕ ਦੀ।
ਕਿਉਂਕਿ ਵਾਲ ਸਰੀਰ ਚੋਂ ਨਿਕਲਦਾ ਨਹੀਂ, ਇਹ ਵਿੱਚ ਗਾਲ ਦਿੰਦੀ।
ਆ ਦੇਖ ਬਾਈ, ਸਵੇਰੇ ਸਵੇਰੇ ਅੱਜ ਅਸੀਂ ਜਾਮਣਾ ਝੁੱਟੀ ਲਾਈ। ਮਾਸੀ ਸਾਡੀ ਰੋਜ਼ ਫੋਨ ਕਰਦੀ, ਕਹਿੰਦੀ ਜਾਮਣਾ ਲੈ ਜਾਓ, ਜਾਮਣਾ ਲੈ ਜਾਓ। ਆਹ ਡਾਹਣਾ ਟੁੱਟ ਗਿਆ ਇੱਕ, ਇੰਨੀਆਂ ਜਾਮਣਾ ਸੀਗੀਆਂ, ਭਾਰ ਨਹੀਂ। ਉਹ ਦੇ।
ਬਚ ਗਈਆਂ, ਬਚ ਗਈਆਂ।
ਆਹ ਦੇਖੋ ਕਿਵੇਂ ਪਈਆਂ ਬਾਈ ਕੰਧ ਤੇ। ਮੈਂ ਤਾਂ ਇਹਨਾਂ ਨਾਲ ਹੀ ਰੱਜ ਜੂੰ ਆਹੀ ਖਾ ਖਾ ਕੇ। ਹੈਂ? ਇੱਟ ਡਿੱਗ ਪਈ। ਆ ਬਾਬਾ, ਤੇਰੀ ਗਲਤ ਗੱਲ ਆ ਯਾਰ, ਤੂੰ ਡਾਹਣੇ ਤੋੜ ਤੋੜ ਹੀ ਖਾਣ ਲੱਗ ਗਿਆ।
ਵੱਡਾ ਡਿੱਗਿਆ ਹੋਇਆ ਸੀ।
ਕਿਹਦੇ ਤੋਂ ਤੁਹਾਡੇ ਡਾਹਣਾ ਟੁੱਟੇ ਹੋਏ ਤੋਂ? ਸਵੇਰੇ ਸਵੇਰੇ ਬਾਈ ਖੇਤਾਂ ਦਾ ਨਜ਼ਾਰਾ, ਸਾਹਮਣੇ ਆਪਣਾ ਗੁਰਦੁਆਰਾ ਮਾਈ ਵੀਰੋ ਭਾਈ ਭਗਤੂ ਜੀ, ਸਾਡਾ ਪਿੰਡ ਤੇ ਅਸੀਂ ਬਾਂਦਰ ਵਾਂਗੂ ਇੱਧਰ ਆ ਕੰਧਾਂ ਤੇ ਲਮਕੀ ਜਾਂਦੇ ਆ ਸਵੇਰੇ ਸਵੇਰੇ। ਜਾਮਣਾ ਜਾਮਣ ਬਹੁਤ ਆ ਗਈਆਂ, ਭਰੀ ਪਈ ਆ ਜਾਮਣ। ਹੈਂ, ਜੇ ਇੱਕ ਮੀਂਹ ਪੈ ਗਿਆ ਤਾਂ ਝੜ ਜਾਣਗੀਆਂ ਸਾਰੀਆਂ ਇਹ। ਤੂੰ ਕਿਵੇਂ ਆ ਰੁਮਾਲ ਬੰਨ੍ਹੀ ਫਿਰਦਾ?
ਮੈਂ ਗਿਆ ਸੀ ਗੁਰਦੁਆਰੇ।
ਅੱਛਾ, ਚੱਲ ਫਿਰ ਚੱਲੀਏ ਆਪਾਂ ਘਰ ਨੂੰ ਹੁਣ। ਦਿਹਾੜੀ ਵੀ ਜਾਣਾਗਾ ਤਿਆਰ ਹੋ ਕੇ।
ਕੱਲ ਦਾ ਵਲੌਗ ਫੇਰ ਬਣਾਵਾਂਗੇ।
ਹਾਂ, ਕੱਲ ਨੂੰ ਫੇਰ ਆਵਾਂਗੇ।
ਇਹ ਤਾਂ ਨਹੀਂ ਚੜ੍ਹਨਾ, ਟੁੱਟ ਜਾਊਗਾ।
ਓਕੇ ਦੀ ਆ ਜਾਣਾ ਨਾ ਇਹ।
ਮੈਨੂੰ ਬਾਬਾ ਜਾਮਣ ਦੇ। ਆਹ ਬੇਕਾਰ ਹੈ ਤਾਂ।
ਆ ਲਿਫਾਫਾ ਨਹੀਂ ਦੀਂਹਦਾ।
ਕੱਲ ਨੂੰ ਫੇਰ 2-3 ਦਿਨਾਂ ਚ ਕਰ ਦਾਂਗੇ ਖਾਲੀ, ਬਥੇਰੀ ਭਰੀ ਪਈ ਆ। ਲੈ ਅਮਨ। ਚੱਲ ਪਏ ਜੀ ਕੰਮ ਤੇ। ਸਵੇਰੇ ਦੋ ਬਾਟੀਆਂ ਪੀਤੀਆਂ ਚਾਹ ਦੀਆਂ, ਫਿਰ ਅੱਧਾ ਕਿਲੋ ਖਾਧੀਆਂ ਜਾਮਣਾਂ, ਤੇ ਹੁਣ ਦੁੱਧ ਸੱਧ ਪੀ ਕੇ ਸਾਰਾ ਕੁਝ ਸੈੱਟ ਕਰਕੇ ਪਤਾ ਨਹੀਂ ਕੀ ਕੁਛ ਅੰਦਰ ਜਾਂਦਾ ਰਹਿੰਦਾ ਗਾ। ਕੋਈ ਡਾਈਟ ਡੂਈਟ ਨਹੀਂ, ਸਿੱਧਾ ਹੀ ਚੱਲਦਾ ਕੰਮ। ਤੇ ਹੁਣ ਚੱਲ ਪਏ ਦਿਹਾੜੀ ਤੇ। Nice to meet you. ਨਾ ਬਾਬਾ, ਤੂੰ ਖਰਾਬ ਹੋ ਜਾਏਗਾ ਕਲਨਾ।
How are you? ਕਿਵੇਂ? Good morning.
Good evening. ਕੀ ਹਾਲ ਆ ਜੀ? ਚੱਲਦੇ ਆ ਸਹੀ ਕਿ ਨਹੀਂ ਚੱਲਦੇ ਜੀ? ਉਹ ਇੱਕ ਨੂੰ ਵੀ ਪਤਾ ਨਹੀਂ ਕੀ ਮੌਤ ਪੈਂਦੀ ਆ ਬਾਈ। ਏਸੀ ਨੂੰ ਥੱਲੇ ਗਰਮੀ ਮਰ ਜਾਂਦੇ ਆਗੇ। ਇੱਥੇ ਨਿਰੀ ਅੱਗ ਆ ਕੋਠੇ ਤੇ, ਆਹ ਦੇਖ ਲਓ ਕਿੰਨੇ ਨਿਰੇ ਏਸੀ ਏਸੀ ਹੈਗੇ। ਇੱਥੇ ਕੋਠੇ ਤੇ ਅੱਗ ਹੀ ਵਰਦੀ ਹੈਗੀ। ਆਹ ਉਹ ਏਸੀ ਨਹੀਂ ਚੱਲਦਾ, ਇਹਨੂੰ ਪਤਾ ਨਹੀਂ ਕੀ ਅੱਗ ਲੱਗੀ ਹੈਗੀ। ਥੱਲੇ ਕੱਲੀ ਗਰਮ ਹਵਾ ਹੀ ਸਿੱਟੀ ਜਾਂਦਾ ਪਤੰਦਰ। ਇਹ ਕਿਆ ਫੇਲ ਆ ਤਾਂ ਯਰਨਲ ਦਾ। ਪਤਾ ਨਹੀਂ ਕਿੱਥੋਂ ਕੰਪਨੀਆਂ ਬਣਾ ਦਿੰਦੇ ਨੇ ਰੋਜ਼ ਨਵੀਆਂ ਯਰਨਲ। ਵੋਲਟਸ ਆ ਤਾਂ ਠੀਕ ਆਗਾ, ਬਲੂ ਸਟਾਰ ਦਾ ਉਹ ਪੈਨਾਸੋਨਿਕ। ਹੋ ਗਏ ਜੀ ਵਿਹਲੇ, ਚੱਲੀਏ ਘਰਾਂ ਨੂੰ। ਆ ਜਾ ਮੁੰਡਿਆ, ਚੱਲ ਗਏ। ਤੇ ਆ ਜਾ ਫੜਾ ਤੇ ਬਾਈ ਨਾਲ ਕੈਂਚੀਆਂ ਤੇ ਆਉਂਦਾ ਹਰਜੀਤ, ਉਹਨੂੰ ਫੜਾਉਣੇ ਆ ਸ਼ੂ ਬੈਗ ਇਹ, ਕਿਉਂਕਿ ਉਹ ਬਰਨਾਲੇ ਲੱਗਿਆ ਹੋਇਆ ਨਾ, ਉਹਨਾਂ ਕੋਲੇ ਉੱਧਰ ਖਤਮ ਹੋ ਗਏ ਹੋਣਗੇ। ਇੱਧਰੋਂ ਇੱਧਰ ਸਪਲਾਈ ਕਰਨੀ ਪੈਂਦੀ ਆ ਨਾ ਆਸੇ ਪਾਸੇ, ਫਿਰ ਕੁਛ ਵੀ ਜਦੋਂ ਖਤਮ ਹੋ ਜਾਂਦਾ ਦੂਜੇ ਸਟੋਰ 'ਚ, ਐ ਫਿਰ ਨਾਲ ਨਾਲ ਸਟੋਰਾਂ ਦਾ ਸੁੱਖ ਹੈਗਾ। ਹੁਣ ਇਹ ਬਰਨਾਲੇ ਸਟੋਰ 'ਚ ਭੇਜਣੇ ਆ, ਹਰਜੀਤ ਲੈ ਕੇ ਜਾਊਗਾ ਸ਼ੂ ਬੈਗ। ਤੇ ਅੱਜ ਮੇਰਾ ਸੰਗੀ ਸਾਥੀ ਹੈਗਾ ਗਾ, ਮੇਰੇ ਨਾਲ ਕਲਾਸਮੇਟ ਮੁੰਡਾ ਪੜ੍ਹਿਆ ਗਾ, ਉੱਧਰ ਲੱਗਿਆ ਸਟੋਰ ਤੇ। ਦੋਨੇ ਇੱਕੋ ਸਕੂਲ 'ਚ ਪੜ੍ਹੇ ਤੇ ਇੱਕੋ ਹੀ ਕੰਮ ਤੇ ਲੱਗ ਗਏ। ਇਹ ਆ ਬਾਈ ਮੁੰਡਾ ਜੱਸਾ, ਮੇਰਾ ਕਲਾਸਮੇਟ, ਜਿਹੜਾ ਆਪਦੇ ਜਵਾਕ ਵਾਸਤੇ ਚੀਜ਼ੀਆਂ ਲਈ ਜਾਂਦਾ ਹੈ। ਅਸੀਂ ਕਲਾਸਮੇਟ। ਇੱਧਰ ਯਾਰ ਛੜੇ ਛਾਂਟ, ਇੱਧਰ ਵੈਸੇ ਬਰੇ। ਕੀ ਹੋਇਆ, ਕਿਵੇਂ ਜੱਸੇ? ਆ ਗਏ ਜੀ ਘਰ ਕੋਲੇ। 5-6 ਦਿਨ ਹੋ ਗਏ ਬਲੌਗ ਨਹੀਂ ਪਾਇਆ ਬਾਈ। ਰੋਜ਼ ਬਣਾ ਲੈਣਾ ਗਾ, ਅੱਧਾ ਪਚੱਧਾ ਜਿਹਾ ਬਣਾ ਲੈਣਾ, ਘਰੇ ਆ ਕੇ ਦੇਖਦਾ 2-3 ਮਿੰਟਾਂ ਦਾ ਬਣਦਾ ਗਾ, ਆਪਦੇ ਨਹੀਂ ਪਾਉਣ ਨੂੰ ਜੀ ਕਰਦਾ। ਦੇਖਦੇ ਆ ਕੱਲ ਨੂੰ ਹਰਪਾਲ ਮੇਰੇ ਕੋਲ ਹੀ ਆਇਆ ਕਰੂ ਇੱਥੇ ਆਪਣੇ ਕੋਲੇ, ਤੇ ਰੀਲਾਂ ਰੂਲਾਂ ਵੀ ਬਣਾਉਣ ਲੱਗਦੇ ਆ ਦੁਬਾਰੇ। ਬੰਦਾ ਲੱਭਿਆ ਨਵਾਂ ਬਣਾਉਣ ਵਾਸਤੇ, ਮੈਂ ਤੇ ਹਰਪਾਲ, ਤੇ ਕੱਲ ਤੋਂ ਵਧੀਆ ਬਲੌਗ ਹੋਰ ਵੀ ਬਣਾਇਆ ਕਰਾਂਗੇ। ਮਾਤਾ ਜੀ।